ਮਨਪ੍ਰੀਤ ਸਿੰਘ ਇਯਾਲੀ ਬੜੇ ਲੰਬੇ ਸਮੇਂ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਖੜਦੇ ਹੋਏ ਨਜ਼ਰ ਆਏ। ਮਨਪ੍ਰੀਤ ਸਿੰਘ ਇਯਾਲੀ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ 'ਚ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਖੜਨ ਦੀ ਉਹਨਾਂ ਨੇ ਗੱਲ ਕੀਤੀ ਹੈ। ਮਾਜਰਾ ਕੀ ਹੈ, ਕਿਹੜੀ ਗੱਲੋਂ ਇਹ ਸਾਰਾ ਕੁਝ ਵਾਪਰਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਘੰਟਾ ਘਰ ਵਾਲੀ ਡਿਊਟੀ ਦੇ ਸਾਹਮਣੇ ਆ ਸੇਵਾ ਕਰਦੇ ਹੋਏ, ਬਰਛੇ ਦੀ ਸੇਵਾ ਕਰਦੇ ਹੋਏ, ਸਜ਼ਾ ਭੁਗਤਦੇ ਹੋਏ ਸੁਖਬੀਰ ਸਿੰਘ ਬਾਦਲ ਦੇ ਉੱਤੇ ਅਚਾਨਕ ਗੋਲੀ ਚਲਾਈ ਗਈ। ਉਸ ਗੋਲੀ ਚੱਲਣ ਤੋਂ ਬਾਅਦ ਲਗਾਤਾਰ ਸੁਖਬੀਰ ਸਿੰਘ ਬਾਦਲ ਪ੍ਰਤੀ ਇੱਕ ਹਮਦਰਦੀ ਦੀ ਲਹਿਰ ਦੇਖੀ ਜਾ ਰਹੀ ਹੈ ਤੇ ਉਸੇ ਵਿਚਕਾਰ ਉਹਨਾਂ ਦੇ ਪੁਰਾਣੇ ਤੇ ਕਰੀਬੀ ਸਾਥੀ ਰਹੇ ਮਨਪ੍ਰੀਤ ਸਿੰਘ ਇਯਾਲੀ, ਜਿਹੜੇ ਉਹਨਾਂ ਤੋਂ ਰੁੱਸੇ ਰੁੱਸੇ ਨਜ਼ਰ ਆਉਂਦੇ ਸੀ, ਰੁੱਸੇ ਨਜ਼ਰ ਹੀ ਨਹੀਂ ਸੀ ਆਉਂਦੇ, ਰੁੱਸੇ ਹੋਏ ਸੀ, ਉਹ ਉਹਨਾਂ ਦੇ ਹੱਕ 'ਚ ਨਿੱਤਰੇ। ਕੀ ਆਖਦੇ ਆ ਮਨਪ੍ਰੀਤ ਸਿੰਘ ਇਯਾਲੀ, ਇਹਦੇ ਬਾਰੇ ਗੱਲ ਕਰਦੇ। ਉਹਨਾਂ ਆਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮਾਣਯੋਗ ਜਥੇਦਾਰ ਸਾਹਿਬ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਾਈ ਗਈ ਧਾਰਮਿਕ ਸੇਵਾ ਨੂੰ ਨਿਭਾਉਂਦਿਆਂ ਅੱਜ ਜੋ ਜਾਨਲੇਵਾ ਹਮਲਾ ਅਤਿ ਪਵਿੱਤਰ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ, ਉਸ ਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਹੇਠਾਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਫੋਟੋ ਨੱਥੀ ਕੀਤੀ ਹੈ। ਤਾਂ ਇੱਕ ਲੰਬੇ ਸਮੇਂ ਤੋਂ ਬਾਅਦ ਔਖੀ ਵੇਲੇ ਦੇ ਵਿੱਚ ਸੁਖਬੀਰ ਬਾਦਲ ਦੇ ਨਾਲ ਮਨਪ੍ਰੀਤ ਸਿੰਘ ਇਯਾਲੀ ਜਿਹੜੇ ਆ, ਉਹ ਇੱਕ ਵਾਰ ਫਿਰ ਆ ਕੇ ਖੜੇ ਹੋਏ ਆ। ਮਨਪ੍ਰੀਤ ਸਿੰਘ ਇਯਾਲੀ ਸੁਖਬੀਰ ਬਾਦਲ ਤੋਂ ਲਗਾਤਾਰ ਇੱਕ ਵਿੱਥ ਬਣਾ ਕੇ ਚੱਲਦੇ ਸੀ। ਕਈ ਰਿਪੋਰਟਾਂ ਆਈਆਂ, ਕਈ ਖਬਰਾਂ ਆਈਆਂ ਕਿ ਕਈ ਨਿੱਜੀ ਸਮਾਗਮਾਂ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਨੇ ਸੁਖਬੀਰ ਬਾਦਲ ਦੇ ਨਾਲ ਹੱਥ ਵੀ ਸਾਂਝਾ ਨਹੀਂ ਕੀਤਾ, ਯਾਨੀ ਕਿ ਹੱਥ ਵੀ ਨਹੀਂ ਮਿਲਾਇਆ। ਉਸ ਤੋਂ ਬਾਅਦ ਲਗਾਤਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੋਈ ਹਾਰ ਤੋਂ ਬਾਅਦ ਤਾਂ ਮਨਪ੍ਰੀਤ ਸਿੰਘ ਇਯਾਲੀ ਇੱਕ ਲਾਈਨ ਖਿੱਚ ਕੇ ਤੁਰ ਰਹੇ ਸੀ ਕਿ ਜਾਂ ਤਾਂ ਆਹ ਚੀਜ਼ਾਂ ਹੋਣਗੀਆਂ ਤੇ ਮੈਂ ਜਿਹੜਾ ਉਹ ਸਰਗਰਮ ਹੋਊਂਗਾ ਪਾਰਟੀ ਦਲ ਦੇ ਕੰਮਾਂ ਦੇ ਵਿੱਚ, ਓਨਾ ਸਮਾਂ ਨਹੀਂ ਹੁੰਦਾ। ਅੱਜ ਮਨਪ੍ਰੀਤ ਸਿੰਘ ਇਯਾਲੀ ਔਖੀ ਘੜੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਦੇ ਹੋਏ ਨਜ਼ਰ ਆਏ ਆ। ਅਕਾਲੀ ਦਲ ਦੀ ਸਿਆਸਤ ਦੇ ਲਈ ਇਹ ਸ਼ੁਭ ਸੰਕੇਤ ਨੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਫੈਸਲਾ ਆਇਆ, ਲੱਗਦਾ ਇੰਜ ਹੈ ਕਿ ਉਸ ਫੈਸਲੇ ਦੇ ਨਾਲ ਕਈ ਲੋਕਾਂ ਦੇ ਮਨ ਠੰਡੇ ਹੋਏ ਹੈ ਤੇ ਕਈਆਂ ਨੂੰ ਨਵਾਂ ਰਾਹ ਦਿਸਦਾ ਬਣਦਾ ਤੇ ਉਹਨਾਂ ਦੇ ਵਿੱਚ ਹੀ ਆਪਾਂ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨੂੰ ਸ਼ਾਮਲ ਕਰ ਲੈਂਦੇ ਹਾਂ।